ਅੰਮ੍ਰਿਤਸਰ ਤੋਂ ਵੱਡੀ ਖਬਰ, ਅੰਮ੍ਰਿਤਸਰ ਤੋਂ ਅੰਮ੍ਰਿਤਸਰ ਜੇਲ੍ਹ ਵਿੱਚ ਛਾਪੇਮਾਰੀ ਹੋਈ ਹੈ, ਜਿਸ ਦੌਰਾਨ 19 ਮੋਬਾਈਲ ਅਤੇ 6 ਸਿਮ ਬਰਾਮਦ ਕੀਤੇ ਗਏ ਨੇ। ਅਫੀਮ ਸਮੇਤ ਕਈ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਗਏ ਨੇ। ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਹ ਛਾਪੇਮਾਰੀ ਹੋਈ ਹੈ, ਜਿਸ ਦੌਰਾਨ ਕੈਦੀਆਂ ਤੋਂ 19 ਮੋਬਾਈਲ ਅਤੇ 6 ਸਿਮ ਵੀ ਬਰਾਮਦ ਕੀਤੇ ਗਏ ਨੇ। ਅੰਮ੍ਰਿਤਸਰ ਦੀ ਜੇਲ੍ਹ ਵਿੱਚ ਇਹ ਛਾਪੇਮਾਰੀ ਹੋਈ, ਜਿਸ ਦੌਰਾਨ ਨਾ ਸਿਰਫ ਮੋਬਾਈਲ ਅਤੇ ਸਿਮ ਬਰਾਮਦ ਹੋਏ ਨੇ, ਬਲਕਿ ਨਸ਼ਾ ਵੀ ਬਰਾਮਦ ਕੀਤਾ ਗਿਆ ਹੈ। ਅਫੀਮ ਸਮੇਤ ਕਈ ਨਸ਼ੀਲੇ ਪਦਾਰਥ ਇਹਨਾਂ ਕੈਦੀਆਂ ਤੋਂ ਬਰਾਮਦ ਕੀਤੇ ਗਏ ਨੇ। ਵੱਡੀ ਖਬਰ ਅੰਮ੍ਰਿਤਸਰ ਤੋਂ, ਇਸ ਤੋਂ ਪਹਿਲਾਂ ਵੀ ਸਾਹਮਣੇ ਆ ਚੁੱਕਾ ਕਿ ਕਿਸ ਤਰ੍ਹਾਂ ਜੇਲ੍ਹਾਂ ਤੱਕ, ਕੈਦੀਆਂ ਤੱਕ ਨਸ਼ਾ ਤਸਕਰੀ ਪਹੁੰਚ ਚੁੱਕੀ ਹੈ। ਹਾਲ ਹੀ ਵਿੱਚ ਮੋਹਾਲੀ ਕੋਰਟ ਦੇ ਵਿੱਚ ਵੀ ਇੱਕ ਕੈਦੀ ਨੇ ਨਸ਼ੇ ਦੀ ਪੁੜੀ ਜੱਜ ਅੱਗੇ ਰੱਖੀ ਸੀ ਅਤੇ ਕਿਹਾ ਸੀ ਕਿ ਉਸ ਤੋਂ ਜ਼ਬਰਦਸਤੀ ਪੁਲਿਸ ਵਾਲੇ ਹੀ ਨਸ਼ਾ ਤਸਕਰੀ ਕਰਾ ਰਹੇ ਨੇ, ਤੇ ਸ਼ਾਇਦ ਉਸੇ ਦੇ ਤਹਿਤ ਇਹ ਛਾਪੇਮਾਰੀ ਹੁਣ ਜੇਲ੍ਹ ਦੇ ਵਿੱਚ ਵੀ ਪਹੁੰਚ ਚੁੱਕੀ ਹੈ ਤੇ ਜੇਲ੍ਹ ਵਿੱਚ ਅੱਜ ਛਾਪੇਮਾਰੀ ਹੋਈ, ਜਿਸ ਦੌਰਾਨ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਨੇ। ਸਾਡੇ ਨਾਲ ਮੌਜੂਦ ਨੇ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ। ਰਾਜੀਵ, ਕਿਸ ਨੇ ਇਹ ਛਾਪੇਮਾਰੀ ਕੀਤੀ ਹੈ ਤੇ ਕੀ ਨਸ਼ਾ ਤਸਕਰੀ ਨੂੰ ਠੱਲ ਪਾਉਣ ਲਈ ਇਹ ਛਾਪੇਮਾਰੀ ਕੀਤੀ ਗਈ ਹੈ?
ਜੀ ਹਾਂ, ਅੰਮ੍ਰਿਤਸਰ ਪੁਲਿਸ ਵੱਲੋਂ ਹੋਰ ਵੀ ਜੋ ਆਸ-ਪਾਸ ਦੇ ਜ਼ਿਲ੍ਹੇ ਹਨ, ਉਹਨਾਂ ਪੁਲਿਸ ਦੀ ਜੋ ਮਦਦ ਦੇ ਨਾਲ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਸਵੇਰੇ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਸੀ ਔਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਇਸ ਸਰਚ ਆਪਰੇਸ਼ਨ ਬਾਰੇ ਪਹਿਲਾਂ ਕਿਸੇ ਵੀ ਅਧਿਕਾਰੀ ਨੂੰ ਨਹੀਂ ਦੱਸਿਆ ਗਿਆ ਸੀ, ਤਾਂ ਕਿ ਇਸ ਆਪਰੇਸ਼ਨ ਬਾਰੇ ਕੋਈ ਵੀ ਇਨਫੋਰਮੇਸ਼ਨ ਜੋ ਹੈ ਉਹ ਲੀਕ ਨਾ ਹੋ ਸਕੇ। ਔਰ ਪੁਲਿਸ ਨੇ ਜਦੋਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਧਾਵਾ ਬੋਲਿਆ ਤਾਂ ਹਰ ਇੱਕ ਬੈਰਕ ਔਰ ਹਰ ਇੱਕ ਕੈਦੀ ਦਾ ਜੋ ਸਮਾਨ ਸੀ ਉਸ ਦੀ ਜੋ ਹੈ ਗਹਿਰਾਈ ਦੇ ਨਾਲ ਛਾਣਬੀਨ ਕੀਤੀ, ਜਿਸ ਦੌਰਾਨ ਪੁਲਿਸ ਨੂੰ ਜੋ ਹਨ 19 ਮੋਬਾਈਲ, 6 ਸਿਮ ਕਾਰਡ ਔਰ ਕੁਝ ਮਾਤਰਾ ਦੇ ਵਿੱਚ ਨਸ਼ੀਲਾ ਪਾਊਡਰ ਵੀ ਜੋ ਬਰਾਮਦ ਹੋਇਆ ਔਰ ਪੁਲਿਸ ਇਸ ਨੂੰ ਇੱਕ ਵੱਡੀ ਕਾਮਯਾਬੀ ਦੱਸ ਰਹੀ ਹੈ। ਔਰ ਪੁਲਿਸ ਦਾ ਕਹਿਣਾ ਹੈ ਕਿ ਅੱਗੇ ਜਾਂਚ ਕਰਕੇ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਮੋਬਾਈਲ ਕਿਹੜੇ-ਕਿਹੜੇ ਕੈਦੀ ਜਾਂ ਕਿਹੜੇ-ਕਿਹੜੇ ਅਧਿਕਾਰੀਆਂ ਦੀ ਮਦਦ ਦੇ ਨਾਲ ਜੇਲ੍ਹ ਦੇ ਅੰਦਰ ਗਏ ਹਨ ਔਰ ਉਸ ਪੂਰੀ ਕਾਰਵਾਈ ਤੋਂ ਬਾਅਦ ਜੋ ਵੀ ਇਹਨਾਂ ਜੋ ਅਧਿਕਾਰੀ ਜਾਂ ਕੈਦੀ ਹਨ ਉਹਨਾਂ ਦੀ ਜਾਂਚ ਕਰਕੇ ਉਹਨਾਂ ਦੇ ਖਿਲਾਫ ਹੋਰ ਜੋ ਕਾਨੂੰਨੀ ਕਾਰਵਾਈ ਬਣਦੀ ਹੋਏਗੀ ਉਹ ਕੀਤੀ ਜਾਵੇਗੀ।
ਰਾਜੀਵ, ਇਸ ਦੇ ਨਾਲ ਹੀ ਹਾਲ ਹੀ ਵਿੱਚ ਬਿਆਨ ਆਇਆ ਸੀ ਜੇਲ੍ਹ ਮੰਤਰੀ ਦਾ, ਜਿਨ੍ਹਾਂ ਨੇ ਕਿਹਾ ਕਿ ਨਸ਼ਾ ਤਸਕਰੀ ਜੇਲ੍ਹਾਂ ਵਿੱਚ ਹੋ ਨਹੀਂ ਰਹੀ, ਪਰ ਇਸ ਤੋਂ ਸਾਫ਼ ਹੁੰਦਾ ਹੈ, ਉਹਨਾਂ ਦੇ ਆਪਣੇ ਸਰਚ ਆਪਰੇਸ਼ਨ ਤੋਂ ਬਾਅਦ ਇਹ ਸਾਫ਼ ਹੁੰਦਾ ਹੈ ਕਿ ਨਸ਼ਾ ਤਸਕਰੀ ਜੇਲ੍ਹਾਂ ਤੱਕ ਪਹੁੰਚੀ ਹੋਈ ਹੈ ਤੇ ਕੈਦੀਆਂ ਵਿੱਚ ਵੀ ਨਸ਼ਾ ਤਸਕਰੀ ਹੋ ਰਹੀ ਹੈ।
ਜੀ ਹਾਂ, ਅਜਿਹੀਆਂ ਖਬਰਾਂ ਪਹਿਲਾਂ ਵੀ ਸਾਹਮਣੇ ਆਉਂਦੀਆਂ ਰਹੀਆਂ ਨੇ, ਪਰ ਪੁਲਿਸ ਵੱਲੋਂ ਔਰ ਜੋ ਪੰਜਾਬ ਸਰਕਾਰ ਦੇ ਜੋ ਨੁਮਾਇੰਦੇ ਹਨ ਉਹਨਾਂ ਵੱਲੋਂ ਇਸ ਬਾਰੇ ਜੋ ਹੈ ਉਹ ਨਕਾਰਦੇ ਰਹੇ ਹਨ ਹਮੇਸ਼ਾ ਇਹਨਾਂ ਜੋ ਖਬਰਾਂ ਨੂੰ ਔਰ ਉਹਨਾਂ ਦਾ ਕਹਿਣਾ ਸੀ ਕਿ ਅਜਿਹੀ ਕੋਈ ਵੀ ਕਾਰਵਾਈ ਜੇਲ੍ਹ ਦੇ ਵਿੱਚ ਨਹੀਂ ਹੁੰਦੀ। ਪਰ ਪਿਛਲੇ ਦਿਨੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੀ ਜੇਲ੍ਹਾਂ ਦਾ ਦੌਰਾ ਕੀਤਾ ਗਿਆ ਸੀ, ਉਦੋਂ ਵੀ ਅਜਿਹੀਆਂ ਜੋ ਗੱਲਾਂ ਸਾਹਮਣੇ ਆਈਆਂ ਸਨ, ਪਰ ਉਸ ਤੋਂ ਬਾਅਦ ਹੀ ਲੱਗਦਾ ਕਿ ਜੋ ਸੀਐਮ ਦੀ ਫਟਕਾਰ ਤੋਂ ਬਾਅਦ ਪੁਲਿਸ ਨੂੰ ਇਹ ਕਿਹਾ ਗਿਆ ਕਿ ਕਾਰਵਾਈ ਜੋ ਹੈ ਉਹ ਸਖਤ ਕੀਤੀ ਜਾਵੇ ਔਰ ਜੇਲ੍ਹਾਂ ਦੇ ਵਿੱਚ ਜੋ ਅਜਿਹੀਆਂ ਕਾਰਵਾਈਆਂ ਹੋ ਰਹੀਆਂ ਨੇ ਉਹਨਾਂ ਦੇ ਠੱਲ ਪਾਉਣ ਲਈ ਸਖਤ ਕਾਰਵਾਈ ਦੀ ਲੋੜ ਹੈ। ਉਸੇ ਦੇ ਹੀ ਚੱਲਦੇ ਲੱਗਦਾ ਹੈ ਕਿ ਪੁਲਿਸ ਵੱਲੋਂ ਅੱਜ ਦੀ ਜੋ ਸਰਚ ਆਪਰੇਸ਼ਨ ਕੀਤਾ ਗਿਆ ਔਰ ਉਸ ਵਿੱਚ ਜੋ ਕੀਤੀ ਗਈ ਬਰਾਮਦਗੀ ਨੂੰ ਪੁਲਿਸ ਇੱਕ ਵੱਡੀ ਕਾਮਯਾਬੀ ਵੀ ਦੱਸ ਰਹੀ ਹੈ।